ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਬੁਲੇਟਿਨ ਔਰ ਅੱਜ ਦੀਆਂ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਫਿਲਹਾਲ ਸ਼ੁਰੂਆਤ ਕਰਦੇ ਹਾਂ ਕੈਨੇਡਾ ਦੀ ਵੱਡੀ ਖਬਰ। BC ਜਿਹੜਾ ਏਰੀਆ ਹੈ ਕੈਨੇਡਾ ਦਾ, ਉਸ ਦੇ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਖਾਲਿਸਤਾਨ Embassy ਦੇ ਬੋਰਡ ਲੱਗੇ ਨੇ। ਦਰਅਸਲ ਕਹਿੰਦੇ ਆ ਕਿ ਇਹ ਜਿਹੜੀ ਬਿਲਡਿੰਗ ਬਣੀ ਆ, ਗੁਰਦੁਆਰਾ ਪਰਿਸਰ ਬਣਿਆ ਆ, ਇਹ ਕੈਨੇਡਾ ਸਰਕਾਰ ਦੇ ਫੰਡ ਚੋਂ ਬਣਿਆ ਆ ਔਰ ਹੁਣੇ ਜਿਹੇ ਕੈਨੇਡਾ ਸਰਕਾਰ ਨੇ 1.5 ਲੱਖ ਰੁਪਇਆ, 1.5 ਲੱਖ ਡਾਲਰ ਜਿਹੜਾ ਆ ਉਹ ਇੱਥੇ ਹੋਰ ਦਿੱਤਾ ਸੀਗਾ ਔਰ ਇਸੇ ਦੌਰਾਨ ਇੱਥੇ ਇੱਕ ਲਿਫਟ ਵੀ ਲਗਾਈ ਗਿਆ। ਪਰ ਅੱਜ ਇਹ ਪੰਜਾਬ ਦੇ ਵਿੱਚ ਉਦੋਂ ਚਰਚਾ ਦੇ ਵਿੱਚ ਰਿਹਾ ਜਦੋਂ ਜਿਹੜਾ ਆ SGF ਯਾਨੀ ਕਿ ਖਾਲਿਸਤਾਨ ਦੇ ਜਿਹੜੇ Embassy ਦੇ ਬੋਰਡ ਇੱਥੇ ਲੱਗੇ ਨੇ ਔਰ ਉਸ ਤੋਂ ਬਾਅਦ ਇਹ ਚਰਚਾ 'ਚ ਆਇਆ। ਫਿਲਹਾਲ ਕਾਰਨ ਕੀ ਹੈ ਕਿ ਕੈਨੇਡਾ ਸਰਕਾਰ ਨੇ ਇਹ ਸਭ ਕੁਝ ਕਿਹਾ ਆ ਜਾਂ ਕਿਸ ਦੇ ਕਹਿਣ ਦੇ ਉੱਤੇ ਇਹ ਬੋਰਡ ਲੱਗੇ ਨੇ, ਅਜੇ ਤੱਕ ਇਸ ਬਾਰੇ ਪੂਰੀ ਜਾਣਕਾਰੀ ਨਹੀਂ ਹੈ। ਪਰ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਬੋਰਡ ਲੱਗੇ ਨੇ ਔਰ ਬ੍ਰਿਟਿਸ਼ ਕੋਲੰਬੀਆ ਦਾ ਇਹ ਗੁਰਦੁਆਰਾ ਆ, SFJ, ਯਾਨੀ ਕਿ ਆਪਾਂ ਕਹਿ ਲਈਏ ਕਿ ਇਸ ਜਿਹੜਾ ਗਰੁੱਪ ਨੇ ਜਿਹੜਾ ਇੱਥੇ ਬੋਰਡ ਲਗਾਏ ਨੇ ਔਰ ਇਸ ਗਰੁੱਪ ਦੇ ਬੋਰਡ ਲਗਾਉਣ ਤੋਂ ਬਾਅਦ ਜਿਹੜਾ ਆ ਇਹ ਕਾਫੀ ਚਰਚਾ ਦੇ ਵਿੱਚ ਹੈ। ਹਰ ਅਦਾਰਾ ਜਿਹੜਾ ਪੰਜਾਬ ਦੇ ਨਾਲ ਵਾਬਸਤਾ ਹੈ, ਉਹ ਇੱਥੇ ਖਬਰ ਛਾਪ ਰਿਹਾ ਆ, ਕਿਉਂਕਿ ਕਈ ਵਾਰ ਰੈਫਰੈਂਡਮ ਨੂੰ ਲੈ ਕੇ ਗੱਲਾਂ ਹੋਈਆਂ ਨੇ। ਅਮਰੀਕਾ ਦੇ ਵਿੱਚ ਵੀ ਰੈਫਰੈਂਡਮ ਨੂੰ ਲੈ ਕੇ ਦੁਬਾਰਾ ਤੋਂ ਵੋਟਸ ਦੀ ਗੱਲ ਹੋ ਰਹੀ ਹੈ ਔਰ ਇੱਥੇ ਕੈਨੇਡਾ ਜਿਹੜਾ ਆ ਬਿਲਕੁਲ ਸਰਹੱਦ ਦੇ ਨਾਲ ਲੱਗਦਾ, ਉੱਥੇ ਜਦੋਂ ਖਾਲਿਸਤਾਨ ਦੀ Embassy ਬਣਾਈ ਜਾ ਰਹੀ ਹੈ ਤਾਂ ਉਸ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾ ਰਹੀ ਹੈ। ਸੋ ਬੋਰਡ ਲਗਾਏ ਆ ਔਰ ਇਹਦੇ ਬਾਰੇ ਜਿਹੜਾ ਆ ਅਜੇ ਤੱਕ ਕੈਨੇਡੀਅਨ ਜਿਹੜੀ ਗਵਰਨਮੈਂਟ ਹੈ ਉਹਨਾਂ ਦੇ ਕਿਸੇ ਵੀ ਨੁਮਾਇੰਦੇ ਦੇ ਵੱਲੋਂ ਕੁਝ ਵੀ ਅਧਿਕਾਰਿਤ ਤੌਰ ਤੇ ਬਿਆਨ ਜਿਹੜਾ ਆ ਉਹ ਨਹੀਂ ਦਿੱਤਾ ਗਿਆ, ਕਿਉਂਕਿ ਇਹ ਖਬਰ ਜਿਹੜੀ ਹੈ ਮੀਡੀਆ ਅਦਾਰਿਆਂ ਦੇ ਵਿੱਚ ਕਾਫੀ ਦੇਰ ਤੋਂ ਹੈ ਔਰ ਅਜੇ ਤੱਕ ਇਸ ਤਰੀਕੇ ਦੀ ਕੋਈ ਪੁਸ਼ਟੀ ਨਹੀਂ ਹੈ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਲਗਾਇਆ ਗਿਆ। ਰਿਪਬਲਿਕ ਆਫ ਖਾਲਿਸਤਾਨ the board ਲਗਾਇਆ ਗਿਆ ਆ ਔਰ ਇਹ ਇਮਾਰਤ ਜਿਹੜਾ ਆ, ਕਿਉਂਕਿ ਸਿੱਖ ਕਮਿਊਨਿਟੀ ਜਿਹੜੀ ਆ ਕੈਨੇਡਾ ਦੇ ਵਿੱਚ ਬਹੁਤ ਹੈ ਔਰ ਉਹਨਾਂ ਦੇ ਕਹਿੰਦੇ ਵੀ ਜਿਹੜੇ ਉਹ ਲੋਕ ਉੱਥੇ ਇੱਥੇ ਆ ਕੇ ਆਪਣੇ ਧਾਰਮਿਕ ਜਿਹੜੇ ਕੰਮ ਸੀਗੇ ਉਹ ਕਰਦੇ ਸਨ, ਇਕੱਠ ਕਰਦੇ ਸੀਗੇ ਔਰ ਇਸੇ ਕਰਕੇ ਇੱਥੇ ਬੋਰਡ ਲਾਏ ਆ। ਫਿਲਹਾਲ ਰੈਫਰੈਂਡਮ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਵਾਰ ਰੈਫਰੈਂਡਮ ਦੀਆਂ ਆਵਾਜ਼ਾਂ ਉੱਠੀਆਂ ਨੇ, ਪਰ SFJ ਵੱਲੋਂ ਜੇ ਕਹਿੰਦੇ ਇਹ ਬੋਰਡ ਲਗਾਏ ਗਏ ਨੇ ਔਰ ਇਸ ਦੇ ਮਾਇਨੇ ਜਿਹੜੇ ਨੇ ਇਹ ਬਹੁਤ ਕੱਢੇ ਜਾ ਰਹੇ ਨੇ। ਪਰ ਫਿਲਹਾਲ ਕੋਈ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਕੋਈ ਅਧਿਕਾਰਿਤ ਤੌਰ ਦੇ ਉੱਤੇ ਇਸ ਦੀ ਕੋਈ ਪੁਸ਼ਟੀ ਨਹੀਂ ਹੈ ਔਰ ਜੇ ਕਿਸੇ ਨੂੰ ਪੁੱਛਿਆ ਵੀ ਜਾਵੇ ਤਾਂ ਅਜੇ ਤੱਕ ਕਹਿੰਦੇ ਕੋਈ ਬੋਲਣ ਦੇ ਲਈ ਤਿਆਰ ਨਹੀਂ ਹੈ। ਅੱਗੇ ਵਧਦੇ ਹਾਂ ਔਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਰਾਮ ਰਹੀਮ ਦੇ ਉੱਤੇ ਔਰ ਰਾਮ ਰਹੀਮ ਦੀ ਜਿਹੜੀ ਪੈਰੋਲ ਹੈ ਉਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਸਿੱਖ ਜਿਹੜੇ ਨੇ, ਸਿੱਖ ਸਮੁਦਾਇ ਨੇ, ਉਹ ਰੋਸ ਪ੍ਰਗਟ ਕਰ ਰਹੇ ਨੇ, ਕਿਉਂਕਿ ਜਿਹੜੇ ਕਿਉਂਕਿ ਉਹ ਕਹਿੰਦੇ ਨੇ ਕਿ ਇੱਕ ਬੰਨੇ ਤਾਂ ਬੰਦੀ ਸਿੰਘ ਹੈ ਜਿਨ੍ਹਾਂ ਨੂੰ ਛੱਡਣ ਦੇ ਲਈ ਗਵਰਨਮੈਂਟ ਤਿਆਰ ਨਹੀਂ ਹੈ ਔਰ 10-10, 11-11 ਸਾਲ, ਕਈਆਂ ਨੂੰ ਤਾਂ 20-20 ਸਾਲ ਹੋ ਗਿਆ ਸਜ਼ਾ ਆਪਣੀ ਪੂਰੇ ਕੀਤਿਆਂ, ਉਹ ਅਜੇ ਵੀ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਦੇ ਵਿੱਚ ਕੈਦ ਹੈ। ਉਧਰ ਰਾਮ ਰਹੀਮ ਜਿਹੜਾ ਆ ਬਲਾਤਕਾਰੀ ਹੋਣ ਦੇ ਬਾਵਜੂਦ ਔਰ ਐਡੇ ਡਾਢੇ ਕੇਸ ਦੇ ਵਿੱਚ ਫਸੇ ਹੋਣ ਦੇ ਬਾਅਦ 14ਵੀਂ ਵਾਰ ਪੈਰੋਲ ਦੇ ਉੱਤੇ ਆਇਆ ਹੈ। ਔਰ ਇਹ ਪੈਰੋਲ ਦੇ ਉੱਤੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ ਕਿ ਕਿਉਂ ਸੌਦਾ ਸਾਧ ਨੂੰ ਇੰਨੀਆਂ ਪੈਰੋਲਸ ਕਿਉਂ, ਸੌਦਾ ਸਾਧ ਦੇ ਲਈ VIP treatment ਕਿਉਂ, ਇਹ ਸਭ ਕੁਝ ਦੱਸਿਆ ਜਾ ਰਿਹਾ ਹੈ। ਔਰ ਇਹਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਨੇ ਵੀ ਜਿਹੜਾ ਆ ਆਪਣੇ ਇਤਰਾਜ਼ ਜਤਾਇਆ ਆ ਔਰ ਅੱਜ ਉਹਨਾਂ ਨੇ ਮੀਡੀਆ ਨੂੰ ਮੁਖਾਤਿਬ ਹੋ ਕੇ ਸਭ ਕੁਝ ਕਿਹਾ ਆ। ਕੀ ਕਿਹਾ ਆ, ਤੁਹਾਨੂੰ ਸੁਣਾ ਦਿੰਨੇ ਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਵਿਸ਼ੇਸ਼ ਇਜਲਾਸ ਜਿਹੜਾ ਆ, ਉਹ ਸਮੁੱਚੇ ਹਾਊਸ ਦਾ ਸੱਦਿਆ ਗਿਆ ਸੀ। ਵਿਸ਼ੇਸ਼ ਜਿਹੜਾ ਇਜਲਾਸ ਆ, ਉਹਦਾ ਇੱਕ ਨਕਾਤੀ ਸਾਡਾ ਏਜੰਡਾ ਸੀ ਕਿ ਪਿਛਲੇ ਸਮੇਂ ਦੌਰਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਦਾ ਕੁਝ ਕਾਰਨਾਂ ਕਰਕੇ, ਤਖਤ ਸਾਹਿਬਾਨ ਦਾ ਨਹੀਂ ਮੈਂ ਕਹਿੰਦਾ, ਕਿਉਂਕਿ ਤਖਤ ਸਾਹਿਬਾਨ ਦਾ ਕਦੇ ਕੋਈ ਝਗੜਾ ਨਹੀਂ ਹੁੰਦਾ। ਤਖਤ ਸਾਹਿਬਾਨ ਤਾਂ ਸਿੱਖ ਪੰਥ ਦੀ ਆਨ ਤੇ ਸ਼ਾਨ ਆ। ਉਹ ਕੁਝ ਜਿਹੜੇ ਮੁਗਾਲਤੇ ਸੀ, ਉਹ ਸਾਰੇ ਦੂਰ ਕਰਕੇ ਭਾਵੇਂ ਉਹ ਮਸਲੇ ਹੱਲ ਵੀ ਕਰ ਲਏ ਗਏ ਸੀ ਜਥੇਦਾਰ ਸਾਹਿਬਾਨ ਵੱਲੋਂ ਆਪ ਹੀ, ਪਰ ਫਿਰ ਵੀ ਇਹ ਇਜਲਾਸ ਅਸੀਂ ਪਹਿਲਾਂ ਸੱਦ ਲਿਆ ਸੀ। ਇਸ ਕਰਕੇ ਅੱਜ ਇਸ ਇਜਲਾਸ ਦੀ ਸ਼ੁਰੂਆਤ ਅਰਦਾਸ ਹੁਕਮਨਾਮੇ ਉਪਰੰਤ ਬਹੁਤ ਸਤਿਕਾਰਯੋਗ ਸਾਰੇ ਮੈਂਬਰ ਸਾਹਿਬਾਨ ਵੱਲੋਂ ਗੁਰੂ ਸਾਹਿਬ ਜੀ ਦੇ ਆਦਰ ਤੇ ਸਤਿਕਾਰ ਨੂੰ ਮੁੱਖ ਰੱਖਦਿਆਂ ਆਪਣੇ ਬੇਹੱਦ ਕੀਮਤੀ ਸੁਝਾਅ ਵੀ ਸਾਰਿਆਂ ਨੇ ਦਿੱਤੇ। ਉਹਨਾਂ ਸੁਝਾਵਾਂ ਨੂੰ ਮੈਂ ਇੱਕ ਇੱਕ ਕਰਕੇ ਸਾਰਿਆਂ ਨੂੰ ਨੋਟ ਵੀ ਕੀਤਾ। ਉਹ ਬਾਅਦ ਦੇ ਵਿੱਚ ਤੁਹਾਡੇ ਨਾਲ ਸਾਂਝੇ ਸਾਰੇ ਕਿਤੇ ਵੇਲੇ ਫੇਰ ਕਰ ਲਾਂਗੇ, ਪਰ ਮੌਲਿਕ ਰੂਪ ਦੇ ਵਿੱਚ ਇਹ ਗੱਲ ਕੋਈ ਲੁਕੀ ਛਿਪੀ ਨਹੀਂ, ਸਾਰੇ ਹਾਊਸ ਨੇ ਵੀ ਤੇ ਸਾਰੀ ਦੁਨੀਆ ਤੇ ਸਾਰਾ ਸਿੱਖ ਪੰਥ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਤਖਤ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਸੁਪਰੀਮ ਸ਼ਕਤੀ ਆ, ਜਿਹਦੇ ਤੋਂ ਕੋਈ ਵੀ ਸਿੱਖ ਕਦੇ ਮੁਨਕਰ ਨਹੀਂ ਹੋ ਸਕਦਾ। ਇਹੀਓ ਕਾਰਨ ਆ ਕਿ ਸਿੱਖ ਪੰਥ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਤੇ ਗੁਰੂ ਪੰਥ ਦਾ ਫਲਸਫਾ ਚੱਲਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਕੌਮੀ ਜਿਸਲੇ ਕੋਈ ਮਸਲਾ ਆਉਂਦਾ, ਉਹਦੇ ਤੇ ਆਪਣਾ ਪ੍ਰਤੀਕਰਮ ਨਹੀਂ ਦਿੰਦਾ, ਹਰਕਤ 'ਚ ਵੀ ਆਉਂਦਾ। ਸ੍ਰੀ ਅਕਾਲ ਤਖਤ ਸਾਹਿਬ ਸੁਪਰੀਮ ਆ। ਸਾਰੇ ਤਖਤ ਸਾਹਿਬਾਨ, ਚਾਰੇ ਤਖਤ ਸਾਹਿਬਾਨ, ਉਹ ਵੀ ਸਤਿਕਾਰਯੋਗ ਆ, ਕਿਉਂਕਿ ਉਹ ਸਤਿਗੁਰ ਜੀ ਨੇ ਆਪ ਸਥਾਪਨਾ ਕੀਤੀ ਉਹਨਾਂ ਤਖਤ ਸਾਹਿਬਾਨਾਂ ਦੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਮੈਂ ਆਹ ਜਿਹੜਾ ਅੱਜ ਦਾ ਮਤਾ ਆ, ਤੁਹਾਡੇ ਰੂਬਰੂ ਕਰ ਦਿੰਨਾ। ਇਹੋ ਹੀ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਆ। ਸਿੱਖ ਧਰਮ ਆਪਣੇ ਮੌਲਿਕ ਇਤਿਹਾਸ, ਸਿਧਾਂਤਾਂ, ਮਰਿਆਦਾ ਅਤੇ ਵਿਚਾਰਧਾਰਾ ਦੀ ਅਮੀਰੀ ਕਰਕੇ ਦੁਨੀਆ ਦੇ ਧਰਮਾਂ ਅੰਦਰ ਨਿਵੇਕਲਾ ਸਥਾਨ ਰੱਖਦਾ ਹੈ। ਤਖਤ ਸਾਹਿਬਾਨ ਸਿੱਖ ਪੰਥ ਦੀਆਂ ਸਰਵਉੱਚ ਸੰਸਥਾਵਾਂ ਹਨ, ਜੋ ਸਿੱਖ ਇਤਿਹਾਸ, ਗੁਰਬਾਣੀ ਅਤੇ ਗੁਰਮਤਿ ਪਰੰਪਰਾਵਾਂ ਅਨੁਸਾਰ ਸਿੱਖ ਕੌਮ ਦੀ ਧਾਰਮਿਕ, ਪੰਥਕ, ਨੈਤਿਕ ਅਤੇ ਰੂਹਾਨੀ ਅਗਵਾਈ ਕਰਦੇ ਹਨ। ਹਰ ਤਖਤ ਸਾਹਿਬ ਦੀ ਆਪਣੇ ਇਤਿਹਾਸਕ ਪਿਛੋਕੜ ਤੇ ਪੰਥਕ ਮਹੱਤਤਾ ਦੇ ਨਾਲ-ਨਾਲ ਖੇਤਰੀ ਵਿਸ਼ੇਸ਼ਤਾ, ਸਿੱਖ ਮਰਿਆਦਾ ਦਾ ਹਿੱਸਾ ਹੈ। ਮਹੱਤਵਪੂਰਨ ਇਹ ਹੈ ਕਿ ਸਭ ਤਖਤ ਸਾਹਿਬਾਨ ਇੱਕੋ ਗੁਰਮਰਿਆਦਾ ਅਤੇ ਗੁਰੂ ਮਰਜ਼ੀ ਅਧੀਨ ਹਨ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਪ੍ਰਭੂਸੱਤਾ ਸੰਪੰਨ ਹਸਤੀ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਵਾਸਤੇ ਇਲਾਹੀ ਆਦੇਸ਼ ਦਾ ਸਥਾਨ ਹਨ। ਇਹ ਧਰਮ ਦੇ ਨਾਲ-ਨਾਲ ਪੰਥਕ ਤੇ ਰਾਜਨੀਤਿਕ ਅਗਵਾਈ ਲਈ ਵੀ ਮਾਰਗਦਰਸ਼ਨ ਹੈ। ਸਿੱਖ ਕੌਮ ਦੇ ਪੰਜ ਤਖਤ ਸਾਹਿਬਾਨ ਆਪੋ ਆਪਣੀ ਥਾਂ ਵੱਡੀ ਅਹਿਮੀਅਤ ਰੱਖਦੇ ਹਨ, ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਪੰਥ ਵੱਲੋਂ ਪ੍ਰਵਾਨੀ ਤੇ ਸਨਮਾਨੀ ਜਾਂਦੀ ਹੈ। ਸਿੱਖਾਂ ਦੇ ਕੌਮੀ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਵੱਲੋਂ ਵਿਚਾਰੇ ਜਾਣ ਤੇ ਨਿਰਣਾ ਕਰਨ ਦਾ ਸਰਬ ਪ੍ਰਵਾਨਿਤ ਵਿਧਾਨ ਹੈ, ਪਰ ਬਾਕੀ ਤਖਤ ਸਾਹਿਬਾਨ ਦਾ ਸਥਾਨਕ ਪੱਧਰ ਤੇ ਮਾਮਲਿਆਂ ਨੂੰ ਸੰਬੋਧਨ ਹੋਣਾ ਵੀ ਸਿੱਖ ਰਹਿਤ ਮਰਿਆਦਾ ਦੀ ਸੇਧ ਵਿੱਚ ਅਧਿਕਾਰਤ ਹੈ। ਅੱਜ ਦਾ ਇਜਲਾਸ ਕੌਮੀ ਇਤਿਹਾਸ, ਮਰਿਆਦਾ, ਪਰੰਪਰਾਵਾਂ ਅਤੇ ਚੱਲਦੇ ਆ ਰਹੇ ਵਿਧੀ ਵਿਧਾਨ ਦੀ ਰੋਸ਼ਨੀ ਵਿੱਚ ਤਖਤ ਸਾਹਿਬਾਨ ਦੇ ਮਾਨ ਸਤਿਕਾਰ ਅਤੇ ਅਧਿਕਾਰਾਂ ਦਾ ਸਨਮਾਨ ਕਰਦਿਆਂ ਜਥੇਦਾਰ ਸਾਹਿਬਾਨ ਨੂੰ ਹਾਰਦਿਕ ਅਪੀਲ ਕਰਦਾ ਹੈ। ਕਿਸੇ ਵੀ ਮਾਮਲੇ ਤੇ ਫੈਸਲਾ ਲੈਣ ਸਮੇਂ ਪੰਥਕ ਰਵਾਇਤਾਂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ। ਇਹ ਅਸੀਂ ਅਪੀਲ ਰੂਪ ਦੇ ਵਿੱਚ ਕੀਤੀ ਆ, ਕਿਉਂਕਿ ਅਕਾਲ ਤਖਤ ਸਾਹਿਬ ਨੂੰ ਕੋਈ ਵੀ ਨਿਰਦੇਸ਼ ਨਹੀਂ ਦੇ ਸਕਦਾ, ਕੇਵਲ ਤਾਂ ਕੇਵਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਆ ਜਿਹੜੇ ਨਿਰਦੇਸ਼ ਦਿੰਦੇ ਆ ਪੂਰੇ ਕੌਮ ਨੂੰ, ਸਿੱਖ ਕੌਮ ਨੂੰ। ਪਰ ਇਹ
ਜੰਮੂ ਕਸ਼ਮੀਰ ਦੇ ਐਕਸ ਗਵਰਨਰ ਸਤਿਆਪਾਲ ਮਲਿਕ, ਉਹਨਾਂ ਦਾ ਦੇਹਾਂਤ ਹੋ ਗਿਆ, ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਬੀਜੇਪੀ ਗਵਰਨਮੈਂਟ ਦੇ ਵਿੱਚ ਉਹ ਗਵਰਨਰ ਬਣਦੇ ਨੇ ਔਰ ਦੇਖਿਆ ਜਾਵੇ ਤਾਂ ਇਤਿਹਾਸਿਕ ਗੱਲ ਇਦਾਂ ਆ ਕਿ ਅੱਜ ਦੇ ਦਿਨ ਹੀ 370 ਧਾਰਾ ਜਿਹੜੀ ਹੈ ਉਹ ਹਟਾਈ ਗਈ ਸੀਗੀ। ਅੱਜ ਦੇ ਦਿਨ ਹੀ ਉਹਨਾਂ ਨੇ ਵਿਰੋਧ ਵੀ ਕੀਤਾ ਸੀ ਇਸ ਦਾ ਔਰ ਅੱਜ ਦੇ ਦਿਨ ਉਹਨਾਂ ਦੀ ਮੌਤ ਹੋ ਗਈ ਹੈ। ਸਤਿਆਪਾਲ ਮਲਿਕ ਉਹ ਨਾਮ ਹੈ ਜਿਨ੍ਹਾਂ ਨੇ ਪੁਲਵਾਮਾ ਅਟੈਕ ਨੂੰ ਲੈ ਕੇ ਸਰਕਾਰ ਦੇ ਖਿਲਾਫ ਬੜੇ ਵੱਡੇ ਸਵਾਲ ਖੜੇ ਕੀਤੇ ਸੀਗੇ ਔਰ ਜੋ ਹੋਇਆ, ਜਿਸ ਤਰੀਕੇ ਦੇ ਨਾਲ ਹੋਇਆ, ਉਸ ਨੂੰ ਦੱਸਿਆ ਸੀਗਾ। ਇਸ ਤੋਂ ਇਲਾਵਾ ਜੇ ਕਹੀਏ ਕਿ ਰੀੜ੍ਹ ਦੀ ਹੱਡੀ ਤੇ ਖੜੇ ਹੋਣ ਵਾਲੇ ਗਵਰਨਰ ਸਨ ਸਤਿਆਪਾਲ ਮਲਿਕ। ਪੰਜਾਬ ਦੇ ਹੱਕ 'ਚ ਖੜੇ, ਪੰਜਾਬੀਅਤ ਦੇ ਹੱਕ 'ਚ ਖੜੇ, ਪੰਜਾਬ ਦੀ ਕਿਰਸਾਨੀ ਨੂੰ ਲੈ ਕੇ ਉਹਨਾਂ ਨੇ ਉਸ ਜਿਹੜਾ ਆ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਲਈਏ ਕਿ ਅਦਾਰਾ ਆ ਸੈਂਟਰ ਗਵਰਨਮੈਂਟ ਦੇ ਪੀਐਮ ਯਾਨੀ ਕਿ ਨਰਿੰਦਰ ਮੋਦੀ ਹੁਣਾਂ ਦੇ ਅੱਗੇ ਵੀ ਜਾ ਕੇ ਉਹਨਾਂ ਨੇ ਕਹਿ ਦਿੱਤਾ ਸੀ ਕਿ ਜੇ ਕਿਸਾਨ ਨਹੀਂ ਰਿਹਾ ਤਾਂ ਕੁਝ ਵੀ ਨਹੀਂ ਰਹਿਣਾ, ਪੰਜਾਬ ਦੇ ਕਿਸਾਨਾਂ ਦੇ ਨਾਲ ਮੱਥਾ ਲਾਉਣਾ ਬੰਦ ਕਰੋ, ਉਹਨਾਂ ਦੀ ਇਨਕਮ ਸੁਧਾਰਨ ਦੇ ਲਈ ਗੱਲਬਾਤ ਕਰੋ। ਔਰ ਜਦੋਂ ਉਹਨਾਂ ਨੂੰ ਮੀਡੀਆ ਨੇ ਪੁੱਛਿਆ ਤੇ ਉਹਨਾਂ ਨੇ ਸੁਭਾਵਿਕ ਕਹਿ ਦਿੱਤਾ ਕਿ ਹਾਂ ਜੀ, ਗੱਲ ਤੇ ਸਹੀ ਆ, ਜਿਹੜੇ ਮੁਲਕ 'ਚ ਅਸੀਂ ਆਉਂਦੇ ਆ, ਜਦ ਤੱਕ ਤੁਹਾਡੀ ਪਲੇਟ ਦੇ ਵਿੱਚ ਰੋਟੀ ਨਹੀਂ ਹੈ ਤਾਂ ਸਾਰੀਆਂ ਗੱਲਾਂ ਖਰਾਬ ਹੈ। ਰੀੜ੍ਹ ਦੀ ਹੱਡੀ ਦੇ ਉੱਤੇ ਕਾਬਜ ਰਹਿਣ ਦਾ ਮੁੱਲ ਵੀ ਉਹਨਾਂ ਨੂੰ ਤਾਰਨਾ ਪਿਆ। ਉਹਨਾਂ ਦੇ ਘਰ ਬੜੀਆਂ ਸਾਰੀਆਂ ਰੇਡਸ ਵੀ ਹੋਈਆਂ। ਹਾਲਾਂਕਿ ਉਹਨਾਂ ਦਾ ਆਖਰੀ ਲੈਟਰ ਜਿਸ 'ਚ ਉਹ ਕਹਿੰਦੇ ਆ ਕਿ ਮੇਰੇ ਕੋਲੇ ਤੇ ਪੈਸੇ ਵੀ ਨਹੀਂ ਹੈ, ਪਰ ਮੇਰੇ ਘਰ ਰੇਡਸ ਚੱਲ ਰਹੀਆਂ ਨੇ, ਮੈਨੂੰ ਪਤਾ ਹੀ ਨਹੀਂ ਹੈ। ਸੋ ਦਿੱਲੀ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ, ਪਰ ਸਲੂਟ ਹੈ ਇਸ ਯੋਧੇ ਨੂੰ, ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਵੇਂ ਜਿਸ ਤਰੀਕੇ ਨਾਲ ਕਿਹਾ ਜਾਂਦਾ ਵੀ ਹਰ ਸਰਕਾਰ ਆਪਣੇ ਗਵਰਨਰ ਜਿਹੜੇ ਆ ਉਹ ਤੈਅ ਕਰਦੀ ਹੈ ਵੱਖਰੀ ਵੱਖਰੀ ਸਟੇਟਸ ਦੇ ਵਿੱਚ। ਐਲਜੀ ਹੋਣ ਦੇ ਬਾਵਜੂਦ ਜਾਂ ਗਵਰਨਰ ਹੋਣ ਦੇ ਬਾਵਜੂਦ ਵੀ ਉਹ ਰੀੜ੍ਹ ਦੀ ਹੱਡੀ ਤੇ ਖੜੇ ਰਹੇ। ਸਾਡੀ ਪੂਰੀ ਟੀਮ ਵੱਲੋਂ ਸਲੂਟ ਹੈ ਉਹਨਾਂ ਨੂੰ। ਅੱਗੇ ਵਧਦੇ ਹਾਂ ਤੇ ਤੁਹਾਨੂੰ ਕੁਦਰਤ ਦਾ ਉਹ ਕਹਿਰ ਦਿਖਾਉਂਦੇ ਹਾਂ ਜਿਸ ਨੇ ਅੱਜ ਮਿੰਟਾਂ ਸਕਿੰਟਾਂ ਦੇ ਵਿੱਚ ਉੱਤਰਕਾਸ਼ੀ ਦਾ ਨਸਤਾ ਨਾਬੂਦ ਕਰ ਦਿੱਤਾ, ਯਾਨੀ ਕਿ ਇਸ ਏਰੀਏ ਦਾ ਪੂਰੇ ਤਰੀਕੇ ਦੇ ਨਾਲ ਘਾਣ ਹੋ ਗਿਆ। ਬੱਦਲ ਫਟਦੇ ਨੇ ਔਰ ਮਿੰਟਾਂ ਸਕਿੰਟਾਂ ਦੇ ਵਿੱਚ ਇਹ ਸੋਹਣੇ ਖਲਿਆਣ, ਖੇਤ, ਘਰ ਉਜੜ ਕੇ ਤਬਾਹ ਹੋ ਜਾਂਦੇ ਨੇ। ਹਿਮਾਚਲ ਜਾਂ ਕਹਿ ਲਈਏ ਕਿ ਪਹਾੜਾਂ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੀਆਂ ਔਖੀਆਂ ਹੋ ਜਾਂਦੀਆਂ ਨੇ, ਪਰ ਮਾਡਰਨ ਸਿਸਟਮ ਨੇ ਸਾਨੂੰ ਇੰਨਾ ਉਲਝਾ ਕੇ ਰੱਖ ਦਿੱਤਾ ਕਿ ਹੁਣ ਜਦੋਂ ਇਦਾਂ ਦੇ ਜਿਹੜੇ ਆ ਆਪਾਂ ਕਹਿ ਲਈਏ ਕਿ ਜਿਹੜੇ ਐਕਸੀਡੈਂਟ ਹੁੰਦੇ ਨੇ, ਉਹਨਾਂ ਤੋਂ ਬਾਅਦ ਸਭ ਕੁਝ ਤਬਾਹ ਹੋ ਜਾਂਦਾ ਹੈ। ਹਾਲੇ ਤੱਕ ਚਾਰ ਮੌਤਾਂ ਦਾ ਜਿਹੜਾ ਆ ਪੁਸ਼ਟੀ ਕੀਤੀ ਗਈ ਆ, ਪਰ ਐਨਡੀਆਰਐਫ ਦੀਆਂ ਸੱਤ ਟੀਮਾਂ ਜਿਹੜੀਆਂ ਦਿੱਲੀ ਤੋਂ ਰਵਾਨਾ ਹੋ ਗਈਆਂ, ਉੱਥੇ ਦੀਆਂ ਲੋਕਲ ਟੀਮ ਜਿਹੜੀਆਂ ਨੇ ਉੱਥੇ ਪਹੁੰਚ ਗਈਆਂ ਨੇ। ਪਰ ਇਹ ਵੀਡੀਓ ਦੇਖ ਕੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਕੁਦਰਤ ਕਹਿਰਵਾਨ ਕਿਵੇਂ ਹੁੰਦੀ ਹੈ ਔਰ ਇਸ ਤਰੀਕੇ ਦੇ ਨਾਲ ਹੁੰਦੀ ਹੈ। ਤੁਸੀਂ ਦੇਖੋ ਵੀ ਜਿਹੜੇ ਲੋਕ ਇਸ ਤੂਫਾਨ ਦੇ ਥੱਲੇ ਆਏ ਆ, ਉਹ ਕਿੰਨੀ ਜੱਦੋ-ਜਹਿਦ ਕਰਨ ਦੇ ਲਈ ਬਚ ਰਹੇ ਸਨ, ਪਰ ਇਸ ਤੂਫਾਨ ਦੀ ਇੱਕ ਲਪਟ ਨੇ ਉਹਨਾਂ ਨੂੰ ਆਪਣੇ ਥੱਲੇ ਦੇ ਦਿੱਤਾ। ਔਰ ਇਹ ਉੱਤਰਕਾਸ਼ੀ ਦੀਆਂ ਤਸਵੀਰਾਂ ਨੇ ਔਰ ਜਦੋਂ ਆਪਾਂ ਕਹਿ ਲਈਏ ਕਿ ਇੰਨੇ ਦਿਨੀ ਲੋਕ ਉੱਥੇ ਬੜਾ ਜਾਂਦੇ ਨੇ। ਸੋ ਬਚੋ, ਆਪਣਾ ਜੇ ਟੂਰ ਪਲਾਨ ਕਰ ਰਹੇ ਆ ਤਾਂ ਪਹਿਲਾਂ ਇਸ ਤਬਾਹੀ ਦਾ ਮੰਜ਼ਰ ਨੂੰ ਜਿਹੜਾ ਹੈ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਰੱਖਿਓ।
ਅੱਗੇ ਵਧਦੇ ਹਾਂ ਤੇ ਅੱਜ ਦਿੱਲੀ ਦੇ ਵਿੱਚ SYL ਦੀ ਮੀਟਿੰਗ ਹੋਈ ਆ ਔਰ ਉਸ ਮੀਟਿੰਗ ਤੋਂ ਬਾਅਦ ਬਹੁਤ ਕੁਝ ਨਿਕਲ ਕੇ ਆਇਆ। ਪਰ ਸੀਐਮ ਭਗਵੰਤ ਮਾਨ ਜਦੋਂ ਇਸ ਮੀਟਿੰਗ ਤੋਂ ਬਾਹਰ ਆਏ ਨੇ ਤਾਂ ਉਹਨਾਂ ਨੇ ਇੱਕੋ ਗੱਲ ਦੇ ਵਿੱਚ ਨਿਬੇੜਾ ਕੀਤਾ ਕਿ ਇਹਦਾ ਹੱਲ ਹੈਗਾ ਆ, ਯਾਨੀ ਕਿ ਯਮੁਨਾ YSL ਹੈ, ਯਮੁਨਾ ਸਤਲੁਜ ਲਿੰਕ। ਯਾਨੀ ਕਹਿੰਦੇ ਵੀ ਜਦੋਂ ਪੰਜਾਬ ਹਰਿਆਣਾ ਇਕੱਠਾ ਸੀਗਾ ਤੇ ਉਦੋਂ ਯਮੁਨਾ ਦਾ ਪਾਣੀ ਇੱਥੇ ਆਉਂਦਾ ਸੀਗਾ, ਹੁਣ ਕਿਉਂ ਨਹੀਂ ਤੁਸੀਂ ਦੇ ਰਹੇ? ਉਹਦੇ ਉੱਤੇ ਕੀ ਗੱਲਬਾਤ ਹੋਈ ਆ, ਤੁਹਾਨੂੰ ਸੁਣਾ ਦਿੰਦੇ ਆ।
आपने कह दिया है कि SYL पे हमारा स्टैंड है कि हम SYL के लिए तैयार नहीं है। आपने दूसरा सुझाव दिया है, तो SYL का मुद्दा इसे हटा YSL।
YSL। जब हरियाणा और पंजाब इकट्ठे होते थे तो यमुना में पंजाब का हिस्सा होता था। 1 नवंबर 1966 को हरियाणा अलग हो गया, हरियाणा का हिस्सा तो यमुना में बच गया, पंजाब का कट गया। अब हरियाणा वाले उधर से मांगते हैं, रावी से, ब्यास, कोई लिंक ही नहीं। YSL, Yamuna Sutlej, पूरे हरियाणा को पानी दो, जितना बच गया सतलुज को दे देना। आजकल तो कोई ग्रेविटी की चक्कर भी नहीं है। वो ही यमुना जो है वो यूपी से लेके बांग्लादेश तक सारा डुबो देती है, वो भी बच जाएंगे लोग वहां पे।
ਭਾਜੀ, ਤੁਸੀਂ ਕਿਹਾ ਅੱਜ ਗੱਲ ਅੱਗੇ ਵਧੀ ਹੈ, ਕੀ ਗੱਲ ਅੱਗੇ ਵਧੀ ਹੈ, ਕਿਸ ਲਿਹਾਜ਼?
ਆਉਣ ਵਾਲੇ ਦਿਨਾਂ 'ਚ ਦੱਸਾਂ।
ਭਾਜੀ, ਇਸ ਤੋਂ ਇਲਾਵਾ ਰਾਮ ਰਹੀਮ ਨੂੰ ਇੱਕ ਵਾਰੀ ਫਿਰ ਤੋਂ
आज पंजाब और हरियाणा के बीच जो बातचीत का सिलसिला SYL के मामले में पहले से ही चल रहा है, उसका एक अगला पड़ाव था। माननीय जल शक्ति मंत्री CR Patil साहब वहां मौजूद थे, माननीय मुख्यमंत्री हरियाणा नायब सिंह सैनी मौजूद थे, हरियाणा के और केंद्र सरकार के और पंजाब के सभी इरिगेशन के, नहरी विभाग के इंजीनियर, सेक्रेटरी, बड़े अफसर मौजूद।
हेलो।
बड़ी देर से मामला चल रहा है, मीटिंगें चल रही हैं, मामला माननीय सुप्रीम कोर्ट में चल रहा है। तो आज अच्छे माहौल में बात हुई और 13 तारीख को, क्योंकि माननीय सुप्रीम कोर्ट में डेट है इस मामले की, तो क्योंकि माननीय सुप्रीम कोर्ट ने ये कहा था कि बैठ के अगर सुलझता है मामला तो दोनों मुख्यमंत्री, दोनों अधिकारीगण, दोनों स्टेटों के चीफ सेक्रेटरी बैठ जाएं। तो हमने काफी मीटिंगें की। आखिरी मीटिंग के समय आज का दिन तय किया गया था, उसी सिलसिले में आज आए। कुछ चीजें पॉजिटिव हो रही हैं, उम्मीद है कि कुछ कदम आगे बढ़ा जाएगा, क्योंकि ये नासूर बन चुका है दोनों स्टेटों के लिए, ये राजनीतिक मुद्दा बन चुका है। हमें तो विरसे में मिला है, विरासत में मिला है। हमारी पंजाब और हरियाणा के लोगों की आपस में कोई लड़ाई नहीं है, लेकिन ये राजनीतिक लोगों ने इसको एक लड़ाई का कारण। तो हम दोनों मुख्यमंत्री और जल शक्ति मंत्री बैठे और कुछ पॉजिटिविटी आज के डिस्कशन से निकली है, कुछ आगे बढ़ने का रास्ता बन सकता है। तो उसके लिए फिर मिलेंगे 13 तारीख से पहले। और क्योंकि अभी तो बाढ़ का खतरा मंडरा रहा है जगह जगह देश में, तो आज की मैं मुलाकात के बारे में सिर्फ इतनी बता सकता हूं कि उम्मीद पे दुनिया कायम है। मुझे उम्मीद है कि मैं पंजाब का पक्ष रखने में कामयाब रहा।
भाई, नीचे करो ना।
मुझे उम्मीद है कि उस पर केंद्र सरकार विचार करेगी और पंजाब जो है वो पूरे देश की फूड बाउल है। चावल, गेहूं, मक्की, सरसों, बाजरा, जो भी देश को चाहिए होता है वो हम देते हैं। उसके लिए पानी चाहिए, तो पानी कम हो रहा है, तो रिव्यू भी होना चाहिए कि 25 साल बाद हर बड़े जो रिपेरियन लॉज हैं, इस सिलसिले में बातें हुई और अच्छे माहौल।
सर, जिस तरीके से
SYL
पे स्टैंड अभी तक हमारा कायम है जो था पंजाब का।
उस पर तो है।
वो इंडस वाला क्या बना सर?
हाँ, वो जो अभी एक नई प्रगति हुई है इंडस ट्रीटी वाली इंडस ट्रीटी रद्द हुई है और प्रधानमंत्री जी ने 2 दिन पहले संसद में बोला भी है कि सबसे ज्यादा नुकसान पानी का पंजाब का, हरियाणा का और राजस्थान का हुआ।
जी।
अगर इंडस ट्रीटी रद्द रहती है तो हम आज भी मैंने बोला, लिख के भी देंगे, कोर्ट में भी बोलेंगे, चनाब, कश्मीर नदी, उज्ज, ये पानी पंजाब को आता है। रंजीत सागर डैम, पौंग डैम और थोड़ी देर में शाहपुर कंडी डैम भी हमारा अभी पानी उसमें भर रहा है, तो ये पानी आगे डाइवर्ट हो सकता है, लेकिन हमारे पास होगा तो देंगे ना। तो चैनल उसका पंजाब ही, फर्स्ट चैनल is the Punjab. तो अगर वो ट्रीटी रद्द रहे और सच्ची नीयत से केंद्र सरकार जो है वो पानी इधर डाइवर्ट करे। हम पंजाब के लिए जितना पानी इस्तेमाल करना चाहें, हमारा भी पूरा हो जाएगा, हरियाणा का भी। मतलब चाहे अरब सागर में फेंक दें, फिर तो पानी इतना आ जाएगा, 24 MAF, 24 million एकड़ फीट पानी आ जाएगा। हमारा झगड़ा कितना है? 2-3 MAF का। तो पंजाब के पास डैम है, भाखड़ा है, पौंग है, शाहपुर कंडी है, रंजीत सागर है, पंजाब रोक सकता है उसको, फिर डाइवर्ट कर सकता है। तो अगर वो इंडस ट्रीटी रद्द ना हो, मैं यही दुआ करता हूं कि ट्रंप कोई ऐसा ट्वीट ना कर दे कि वो जो ट्रीटी थी वो बहाल कर दी मैंने। बस वो रद्द ही रहे और पानी मिल जाएगा हमें। तो पंजाब को पानी मिल गया, पंजाब ने पानी से।